ਦੋਸਤੋ, ਜੇ ਤੁਸੀਂ ਸਰੀਰ ਦੀ ਕਮਜ਼ੋਰੀ ਤੇ ਬਿਮਾਰੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਹ ਲੱਡੂ ਜ਼ਰੂਰ ਬਣਾਓ। ਤੁਸੀਂ ਸਰੀਰ ਵਿੱਚ ਤਾਕਤ ਪਾਉਣ ਲਈ ਤਾਕਤ ਦੇ ਕੈਪਸੂਲ ਤੇ ਵਿਟਾਮਿਨ ਦੇ ਕੈਪਸੂਲ ਵਗੈਰਾ ਆਦਿ ਖਾਂਦੇ ਹੋ। ਤੁਸੀਂ ਡਾਕਟਰ ਦੇ ਇਲਾਜ ਨੂੰ ਛੱਡ ਕੇ ਪਰਮਾਤਮਾ ਦੇ ਬਖਸ਼ੇ ਇਸ ਕੁਦਰਤੀ ਫਲ ਦੀ ਵਰਤੋਂ ਕਰੋ, ਜਿਸ ਵਿੱਚ ਕੋਈ ਕੈਮੀਕਲ ਵਗੈਰਾ ਨਹੀਂ ਹੁੰਦਾ। ਇਸ ਕੁਦਰਤੀ ਨੁਸਖੇ ਨਾਲ ਤੁਸੀਂ ਉਮਰ ਭਰ ਠੀਕ ਰਹਿ ਸਕਦੇ ਹੋ, ਜਿਸ ਵਿੱਚ ਕੋਈ ਵੀ ਖਰਚਾ ਨਹੀਂ ਹੈ। ਤੁਸੀਂ ਇਸ ਨੂੰ ਘਰ ਬੈਠੇ ਹੀ ਬਣਾ ਸਕਦੇ ਹੋ। ਆਓ ਸ਼ੁਰੂ ਕਰਦੇ ਹਾਂ ਲੱਡੂ ਬਣਾਉਣੇ। ਸਭ ਤੋਂ ਪਹਿਲਾਂ ਅਸੀਂ ਦਸ ਪੰਦਰਾਂ ਅੰਜੀਰ ਲੈ ਲਵਾਂਗੇ। ਉਸ ਨੂੰ ਗਰਮ ਪਾਣੀ ਵਿੱਚ ਭਿਉਂ ਕੇ ਰੱਖਣਾ ਹੈ ਲਗਭਗ ਪੰਦਰਾਂ ਕੁ ਮਿੰਟ ਤੱਕ। ਪੰਦਰਾਂ ਮਿੰਟ ਤੋਂ ਬਾਅਦ ਅੰਜੀਰ ਨੂੰ ਪਾਣੀ ਤੋਂ ਅਲੱਗ ਕਰ ਦੇਣਾ ਹੈ ਤੇ ਉਸ ਦੇ ਬਰੀਕ ਬਰੀਕ ਟੁਕੜੇ ਕਰ ਲੈਣੇ ਹਨ। ਉਸ ਤੋਂ ਬਾਅਦ ਅਸੀਂ ਇੱਕ ਕੜਾਹੀ ਲਵਾਂਗੇ, ਉਸ ਵਿੱਚ ਦੇਸੀ ਘਿਓ ਪਾਵਾਂਗੇ। ਦੇਸੀ ਘਿਓ ਸਾਡੇ ਸਰੀਰ ਲਈ ਬਹੁਤ ਫਾਇਦੇਮੰਦ ਹੈ। ਇਸ ਨਾਲ ਸਾਨੂੰ ਅੰਦਰੂਨੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ। ਸਾਨੂੰ ਦੇਸੀ ਘਿਓ ਦੀ ਵਰਤੋਂ ਵੱਧ ਕਰਨੀ ਚਾਹੀਦੀ ਹੈ। ਅਸੀਂ ਆਮ ਹੀ ਇਸ ਨੂੰ ਆਪਣੀ ਦਾਲ ਸਬਜ਼ੀ ਵਿੱਚ ਪਾ ਕੇ ਵੀ ਖਾ ਲੈਂਦੇ ਹਾਂ। ਇਹ ਸਾਨੂੰ ਬਹੁਤ ਤਾਕਤ ਦਿੰਦਾ ਹੈ। ਹੁਣ ਅਸੀਂ ਕੜਾਹੀ ਵਿੱਚ ਸੁੱਕੇ ਮੇਵੇ ਪਾਵਾਂਗੇ, ਜਿਸ ਵਿੱਚ ਅਸੀਂ ਬਦਾਮ, ਕਾਜੂ, ਪਿਸਤਾ, ਖਰਬੂਜੇ ਦੇ ਬੀਜ ਲਵਾਂਗੇ। ਬਦਾਮ ਵੀ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਹਨ। ਇਹ ਸਾਡੀ ਯਾਦ ਸ਼ਕਤੀ ਨੂੰ ਵੀ ਤੇਜ਼ ਕਰਦੇ ਹਨ, ਸਾਡੀ ਦਿਮਾਗੀ ਬਿਮਾਰੀਆਂ ਨੂੰ ਵੀ ਦੂਰ ਹੁੰਦੀਆਂ ਹਨ। ਜੇਕਰ ਅਸੀਂ ਹਰ ਰੋਜ਼ ਦੋ ਬਦਾਮ ਵੀ ਭਿਉਂ ਕੇ ਸਵੇਰੇ ਛਿੱਲ ਕੇ ਉਸ ਨੂੰ ਖਾਈਏ ਤਾਂ ਸਾਡੇ ਸਰੀਰ ਵਿੱਚ ਕਮਜ਼ੋਰੀ ਨਹੀਂ ਆਉਂਦੀ, ਜਿਸ ਨਾਲ ਸਾਡੀਆਂ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵੱਧਦੀ ਹੈ। ਸੁੱਕੇ ਮੇਵੇ ਵੀ ਬਹੁਤ ਤਾਕਤਵਰ ਹੁੰਦੇ ਹਨ, ਜਿਸ ਨਾਲ ਸਾਡੇ ਸਰੀਰ ਦੀ ਕਮਜ਼ੋਰੀ ਦੂਰ ਹੁੰਦੀ ਹੈ। ਹੁਣ ਅਸੀਂ ਇਹਨਾਂ ਨੂੰ ਹਲਕੇ ਗੈਸ 'ਤੇ ਭੁੰਨਾਂਗੇ। ਇਸ ਨੂੰ ਹਿਲਾਉਂਦੇ ਰਹਿਣਾ ਤਾਂ ਕਿ ਇਹ ਸੜਨ ਨਾ। ਪੰਜ ਸੱਤ ਮਿੰਟ ਤੱਕ ਸੇਕ ਲਵਾ ਕੇ ਗੈਸ ਬੰਦ ਕਰ ਦਿਓ। ਚੰਗੀ ਤਰ੍ਹਾਂ ਭੁੰਨ ਲੈਣ ਤੋਂ ਬਾਅਦ ਇਸ ਨੂੰ ਚਾਕੂ ਨਾਲ ਬਰੀਕ ਬਰੀਕ ਕੱਟ ਦੇਣਾ ਹੈ ਤਾਂ ਕਿ ਲੱਡੂ ਬਣਾਉਣ ਸਮੇਂ ਕੋਈ ਸਮੱਸਿਆ ਨਾ ਆਵੇ। ਹੁਣ ਡਰਾਈ ਫਰੂਟ ਨੂੰ ਕੱਟ ਦੇਣ ਤੋਂ ਬਾਅਦ ਸਾਨੂੰ ਲੱਡੂਆਂ ਨੂੰ ਮਿੱਠਾ ਬਣਾਉਣ ਲਈ ਉਸ ਵਿੱਚ ਮਿੱਠਾ ਪਾਉਣਾ ਪਵੇਗਾ, ਜਿਸ ਲਈ ਅਸੀਂ ਖੰਜੂਰ ਲਵਾਂਗੇ। ਖੰਜੂਰ ਦੇ ਬੀਜਾਂ ਨੂੰ ਅੱਡ ਕਰ ਦੇਣਾ ਹੈ। ਹੁਣ ਇੱਕ ਕੜਾਹੀ ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ ਉਸ ਵਿੱਚ ਖੰਜੂਰ ਤੇ ਕੱਟੇ ਹੋਏ ਅੰਜੀਰ ਨੂੰ ਪਕਾਉਣਾ ਹੈ। ਇਸ ਨੂੰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਮਿਲਾ ਲੈਣਾ ਹੈ ਤੇ ਇਸ ਨੂੰ ਪਕਾ ਲੈਣਾ ਹੈ। ਚੰਗੀ ਤਰ੍ਹਾਂ ਪਕਾ ਲੈਣ ਤੋਂ ਬਾਅਦ ਕੱਟੇ ਹੋਏ ਡਰਾਈ ਫਰੂਟਸ ਪਾਉਣੇ ਹਨ। ਫਿਰ ਇਸ ਨੂੰ ਫਿਰ ਇਸ ਵਿੱਚ ਫੁੱਲ ਮਖਾਣੇ ਲੈਣੇ ਹਨ, ਜਿਨ੍ਹਾਂ ਨੂੰ ਗ੍ਰੈਂਡਰ ਦੀ ਮਦਦ ਨਾਲ ਦਲੀਏ ਵਾਂਗੂ ਬਣਾ ਲੈਣਾ ਹੈ, ਯਾਨੀ ਕਿ ਪੂਰਾ ਨਹੀਂ ਪੀਸਣਾ, ਅੱਧ ਦਲੀਆ ਜਿਹਾ ਬਣਾ ਲੈਣਾ ਹੈ। ਫਿਰ ਉਸ ਪਾਊਡਰ ਨੂੰ ਵੀ ਕੜਾਹੀ ਵਿੱਚ ਪਾ ਲੈਣਾ ਹੈ। ਇਸੀ ਤਰ੍ਹਾਂ ਅਸੀਂ ਭੁੰਨੇ ਹੋਏ ਛੋਲੇ ਲੈਣੇ ਹਨ, ਉਹਨਾਂ ਨੂੰ ਵੀ ਗ੍ਰੈਂਡਰ ਵਿੱਚ ਪੀਸ ਲੈਣਾ ਹੈ। ਫਿਰ ਇਸ ਨੂੰ ਵੀ ਕੜਾਹੀ ਵਿੱਚ ਪਾ ਲੈਣਾ ਹੈ। ਇਸ ਪੇਸਟ ਨੂੰ ਚੰਗੀ ਤਰ੍ਹਾਂ ਮਿਲਾ ਲਵੋ। ਫਿਰ ਇਸ ਦੇ ਛੋਟੇ-ਛੋਟੇ ਲੱਡੂ ਬਣਾ ਲਵੋ। ਇਹ ਬਹੁਤ ਹੀ ਤਾਕਤਵਰ ਲੱਡੂ ਹਨ, ਜਿਸ ਨੂੰ ਖਾਣ ਨਾਲ ਤੁਹਾਡੇ ਸਰੀਰ ਦੀ ਸਾਰੀ ਕਮਜ਼ੋਰੀ ਦੂਰ ਹੋ ਜਾਵੇਗੀ। ਤੁਸੀਂ ਸਿਹਤਮੰਦ ਬਣੋਗੇ। ਡਾਕਟਰ ਦੀ ਦਵਾਈ ਖਾਣ ਨਾਲੋਂ ਬਿਹਤਰ ਹੈ ਤੁਸੀਂ ਇਹਨਾਂ ਲੱਡੂ ਨੂੰ ਘਰ ਵਿੱਚ ਬਣਾਓ, ਜਿਸ ਨਾਲ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਤੁਹਾਨੂੰ ਇਹਨਾਂ ਲੱਡੂਆਂ ਨਾਲ ਖੂਨ ਦੀ ਕਮੀ, ਵਿਟਾਮਿਨ ਦੀ ਕਮੀ, ਸਰੀਰ ਥੱਕਿਆ ਥੱਕਿਆ ਰਹਿਣਾ ਜਾਂ ਜਿਨ੍ਹਾਂ ਦਾ ਭਾਰ ਘੱਟ ਹੈ, ਭਾਰ ਨਹੀਂ ਵੱਧਦਾ, ਇਹ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਥੋੜ੍ਹੇ ਹੀ ਦਿਨਾਂ ਵਿੱਚ ਤੁਹਾਨੂੰ ਲੱਗੇਗਾ ਕਿ ਤੁਸੀਂ ਹੁਣ ਬਿਹਤਰ ਮਹਿਸੂਸ ਕਰ ਰਹੇ ਹੋ, ਤੁਹਾਨੂੰ ਥਕਾਵਟ ਨਹੀਂ ਹੁੰਦੀ ਤੇ ਤੁਸੀਂ ਸਿਹਤਮੰਦ ਬਣੋਗੇ। ਸੋ ਦੋਸਤੋ, ਤੁਸੀਂ ਵੀ ਇਹਨਾਂ ਤਾਕਤਵਰ ਲੱਡੂਆਂ ਨੂੰ ਬਣਾਓ ਤੇ ਇਸ ਨੁਸਖੇ ਨੂੰ ਅਪਣਾਓ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।